ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਜੇਕਰ ਕਾਰੋਬਾਰ ਨਹੀਂ ਚੱਲ ਰਿਹਾ ਜਾਂ ਫਿਰ ਘਰ ਵਿੱਚ ਪੈਸਾ ਆਉਂਦਾ ਹੈ ਤਾਂ ਗਲਤ ਜਗ੍ਹਾ ਤੇ ਲੱਗ ਜਾਂਦਾ ਹੈ, ਤੁਸੀਂ ਸਾਰੇ ਥਾਵਾਂ ਤੇ ਜਾ ਕੇ ਥੱਕ ਚੁੱਕੇ ਹੋ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਪੰਜ ਪਾਠ ਜਪਜੀ ਸਾਹਿਬ ਜੀ ਦੇ ਤੇ ਦੋ ਪਾਠ ਚੌਪਈ ਸਾਹਿਬ ਜੀ ਦੇ ਕਰਨੇ ਸ਼ੁਰੂ ਕਰ ਦੇਵੋ। ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ, ਚੌਪਈ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ ਜੀ, ਬਹੁਤ ਜ਼ਿਆਦਾ ਸ਼ਕਤੀ ਹੈ ਜੀ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕਮੈਂਟ ਬਾਕਸ ਦੇ ਵਿੱਚ dhan dhan baba deep Singh ji ਲਿਖ ਕੇ ਆਪਣੀ ਹਾਜ਼ਰੀ ਸੱਚੇ ਪਾਤਸ਼ਾਹ ਜੀ ਅੱਗੇ ਲਵਾ ਲੈਣੀ ਜੀ, ਤਾਂ ਜੋ ਆਪ ਉੱਤੇ ਤੇ ਆਪ ਦੇ ਘਰ ਪਰਿਵਾਰ ਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਵੇ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪ ਜੀ ਨੇ ਇੱਕ ਭੈਣ ਦੀ ਹੱਡਬੀਤੀ ਸਾਂਝੀ ਕੀਤੀ ਸੀ ਕਿ ਉਸਦੇ ਘਰ ਦੇ ਵਿੱਚ ਕੁਛ ਵੀ ਗੁਜ਼ਾਰਾ ਨਹੀਂ ਹੁੰਦਾ ਸੀ, ਉਸਦੇ ਬੱਚੇ ਵੀ ਬਿਮਾਰ ਰਹਿਣ ਲੱਗ ਪਏ ਸੀ, ਉਹ ਬਹੁਤ ਜ਼ਿਆਦਾ ਤੰਗ ਤੇ ਪਰੇਸ਼ਾਨ ਰਹਿਣ ਲੱਗ ਪਈ ਸੀ। ਫਿਰ ਉਸਨੇ ਇੱਕ ਦੋ ਥਾਵਾਂ ਤੇ ਜਾ ਕੇ ਪਤਾ ਵੀ ਕੀਤਾ ਸੀ, ਪਰ ਨਹੀਂ ਕਿਤੋਂ ਵੀ ਕੋਈ ਫਾਇਦਾ ਨਹੀਂ ਹੋਇਆ। ਫਿਰ ਉਹਨਾਂ ਨੇ ਆਪਣੇ ਘਰ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਅੰਮ੍ਰਿਤ ਵੇਲੇ ਤੇ ਸ਼ਾਮ ਵੇਲੇ ਰਹਿਰਾਸ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਘਰ ਦੇ ਉੱਤੇ ਇੰਨੀ ਕਿਰਪਾ ਹੋਈ, ਬੱਚੇ ਵੀ ਠੀਕ ਰਹਿਣ ਲੱਗ ਪਏ ਤੇ ਕਮਾਈ ਵਿੱਚ ਵਾਧਾ ਵੀ ਹੋਇਆ ਜੀ। ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਪਣੇ ਘਰ ਦੇ ਵਿੱਚ ਵੱਡੇ ਬਜ਼ੁਰਗ ਆਪਾਂ ਨੂੰ ਹਮੇਸ਼ਾ ਸਮਝਾਉਂਦੇ ਨੇ ਕਿ ਕੁਛ ਨਾ ਕੁਛ ਦਾਨ ਪੁੰਨ ਹਮੇਸ਼ਾ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ ਹੈ। ਦਾਨ ਪੁੰਨ ਵੀ ਅਜਿਹੀ ਥਾਂ ਜਿੱਥੇ ਕੋਈ ਲੋੜਵੰਦ ਹੈ, ਜਿਹੜਾ ਕਿਸੇ ਗਰੀਬ ਦਾ ਢਿੱਡ ਭਰਨਾ, ਨਾ ਕਿ ਪੈਸੇ ਦੇਣੇ। ਪੈਸੇ ਦੇਵਾਂਗੇ, ਆਪਾਂ ਨੂੰ ਇਹ ਨਹੀਂ ਪਤਾ ਕਿ ਉਸਨੇ ਇਸ ਚੀਜ਼ ਦਾ ਕੀ ਖਰੀਦਣਾ ਹੈ, ਨਸ਼ਾ ਖਰੀਦਣਾ ਹੈ ਜਾਂ ਕਿਸੇ ਦੇ ਲਈ ਕੁਛ ਮਾੜੀ ਚੀਜ਼ ਖਰੀਦਣੀ ਹੈ। ਸਾਧ ਸੰਗਤ ਜੀ, ਕੋਲ ਬਿਠਾ ਕੇ ਕਿਸੇ ਭੁੱਖੇ ਦਾ, ਗਰੀਬ ਦਾ ਢਿੱਡ ਭਰਨਾ, ਕਿਸੇ ਪਾਟੇ ਹੋਏ ਗਰੀਬ ਦੇ ਕੱਪੜੇ ਹੋਣ, ਠੰਡ ਵਿੱਚ ਠਰ ਰਿਹਾ ਹੋਵੇ, ਉਸਦੇ ਲਈ ਕੱਪੜਿਆਂ ਦਾ ਪ੍ਰਬੰਧ ਕਰਨਾ, ਇਹ ਸਭ ਤੋਂ ਵੱਡਾ ਪੁੰਨ ਹੈ ਜੀ। ਆਪਣੇ ਹੱਥੀਂ ਆਪਣੀ ਕੋਈ ਚੀਜ਼ ਲੈ ਕੇ ਦੇਣਾ, ਇਹ ਸਭ ਤੋਂ ਵੱਡਾ ਪੁੰਨ ਹੈ, ਨਾ ਕਿ ਪੈਸੇ ਦੇਣੇ ਚਾਹੀਦੇ ਹੈ। ਪੈਸੇ ਦੀ ਵਰਤੋਂ ਉਹ ਕਿਹੋ ਜਿਹੀ ਥਾਂ ਕਰੇਗਾ, ਇਹ ਆਪਾਂ ਨੂੰ ਨਹੀਂ ਪਤਾ ਜੀ।
ਜਾ ਜਾ ਪੀ ਕੇ ਜਾਊਗਾ, ਪੀ ਕੇ ਜਾ ਕੇ ਆਪਣੇ ਪਰਿਵਾਰ ਦਾ ਨੁਕਸਾਨ ਕਰੂਗਾ, ਗਾਲਾਂ ਕੱਢੂਗਾ। ਆਪਾਂ ਨੂੰ ਨਹੀਂ ਪਤਾ ਆਪਣੇ ਪੈਸੇ ਦਿੱਤਿਆਂ ਹੋਇਆਂ ਦਾ ਕਿੰਨਾ ਕਿਸੇ ਪਰਿਵਾਰ 'ਤੇ ਗਲਤ ਅਸਰ ਹੋ ਸਕਦਾ। ਇਸ ਲਈ ਜੋ ਵੀ ਦਾਨ ਕਰਨਾ ਹੈ, ਉਹ ਗਰੀਬ ਦਾ ਢਿੱਡ ਭਰੋ ਅਤੇ ਚਾਹੇ ਕਿਸੇ ਕੋ ਨਿਰਵਸਤਰ ਨੂੰ ਵਸਤਰ ਦੇਵੋ। ਸਾਧ ਸੰਗਤ ਜੀ, ਇੱਕ ਵੀਰ ਨੇ ਆਪਣੀ ਹੱਡ ਬੀਤੀ ਸਾਂਝੀ ਕੀਤੀ ਸੀ। ਉਹ ਆਪ ਜੀ ਨਾਲ ਇਸ ਲਈ ਸਾਂਝੀ ਕਰਦੇ ਹਾਂ ਕਿ ਜੇ ਕਿਸੇ ਦਾ ਕਾਰੋਬਾਰ ਨਹੀਂ ਚੱਲਦਾ ਜਾਂ ਕਿਸੇ ਨੂੰ ਨੌਕਰੀ ਦੀ ਕੋਈ ਇੱਛਾ ਹੈ, ਉਸ ਦੀ ਨੌਕਰੀ ਨਹੀਂ ਮਿਲ ਰਹੀ, ਜਾਂ ਕਿਸੇ ਨੇ ਬਾਹਰ ਜਾਣਾ ਹੈ, ਉਹ ਬਾਹਰ ਦਾ ਵੀਜ਼ਾ ਨਹੀਂ ਲੱਗ ਰਿਹਾ, ਇਹ ਹੱਡ ਬੀਤੀ ਆਪ ਜੀ ਨਾਲ ਇਸ ਕਰਕੇ ਸਾਂਝੀ ਕਰ ਸਕਦੇ ਹਾਂ ਕਿ ਜੇ ਕੋਈ ਤੁਹਾਡਾ ਵੀ ਕੋਈ ਲੰਮੇ ਟਾਈਮ ਸਮੇਂ ਤੋਂ ਕੋਈ ਕੰਮ ਅੜਿਆ ਹੈ, ਕੋਈ ਇੱਛਾ ਹੈ ਜਿਹੜੀ ਪੂਰੀ ਨਹੀਂ ਹੋ ਰਹੀ, ਤੇ ਆਪ ਦੀ ਵੀ ਉਹ ਇੱਛਾ ਇਸ ਕਰਨ ਦੇ ਨਾਲ, ਇਹ ਕੰਮ ਕਰਨ ਦੇ ਨਾਲ ਪੂਰੀ ਹੋ ਜਾਵੇ। ਇੱਕ ਵੀਰ ਸੀ, ਉਸ ਨੂੰ ਇੱਛਾ ਸੀ ਸਰਕਾਰੀ ਨੌਕਰੀ ਦੀ। ਬਹੁਤ ਹੀ ਪੜ੍ਹਿਆ ਲਿਖਿਆ ਸੀ, ਪਰ ਇੱਕ ਅੱਧੇ ਨੰਬਰ ਵਿੱਚੋਂ ਉਹ ਰਹਿ ਜਾਂਦਾ ਸੀ। ਕਿਸੇ ਨੇ ਦੱਸਿਆ ਕਿ ਤੂੰ ਬਾਬਾ ਦੀਪ ਸਿੰਘ ਜੀ ਦਰ 'ਤੇ ਜਾ ਕੇ ਚੁਪਹਿਰਾ ਸਾਹਿਬ ਕੱਟ ਅਤੇ ਚਾਹੇ ਜੋਤਾਂ ਦੇ ਵਿੱਚ ਘਿਓ ਪਾ, ਚਾਹੇ ਅਰਦਾਸ ਕਰ, ਚਾਹੇ ਸੇਵਾ ਕਰ, ਇਹਨਾਂ ਸਾਰਿਆਂ 'ਚੋਂ ਇੱਕ ਕੰਮ ਕਰ। ਇੱਕ ਕੰਮ ਹੋਰ ਹੈ ਜੀ, ਬਾਬਾ ਦੀਪ ਸਿੰਘ ਦੇ ਦਰ 'ਤੇ ਸ਼ਹੀਦਾਂ ਸਿੰਘਾਂ ਦੇ ਦਰਾਂ ਉੱਤੇ ਇੱਕ ਰਗੜਾ ਬਣਦਾ ਹੈ, ਜਿਸ 'ਤੇ ਸ਼ਹੀਦ ਸਿੰਘ ਬਹੁਤ ਜ਼ਿਆਦਾ ਮਿਹਰਬਾਨ ਅਤੇ ਖੁਸ਼ ਹੁੰਦੇ ਨੇ। ਬਹੁਤ ਹੀ ਪਿਆਰ ਨਾਲ ਨਿਹੰਗ ਸਿੰਘ ਇਹ ਰਗੜਾ ਤਿਆਰ ਕਰਦੇ ਨੇ ਅਤੇ ਫਿਰ ਸੰਗਤਾਂ ਨੂੰ ਛਕਾਉਂਦੇ ਨੇ। ਇਹ ਰਗੜਾ ਕਿਸੇ ਕਿਸੇ ਨੂੰ ਹੀ ਪਤਾ ਹੈ, ਇਹ ਰਗੜਾ ਅੰਮ੍ਰਿਤ ਵੇਲੇ ਬਣਦਾ ਹੈ ਜੀ। ਉਸ ਵੀਰ ਨੇ ਫਿਰ ਨਾਲੇ ਸੇਵਾ ਵੀ ਕੀਤੀ ਅਤੇ ਨਾਲੇ ਰਗੜਾ ਸੁੱਖ ਕੇ ਆਇਆ ਵੀ ਮੈਨੂੰ ਇਹ ਨੌਕਰੀ ਵਿੱਚ ਮੇਰਾ ਨੰਬਰ ਲੱਗ ਜਾਵੇ, ਮੈਨੂੰ ਇਹ ਸਰਕਾਰੀ ਨੌਕਰੀ ਮਿਲ ਜਾਵੇ ਅਤੇ ਮੈਂ ਇਹ ਰਗੜਾ ਸ਼ਹੀਦਾਂ ਸਿੰਘਾਂ ਦੇ ਦਰ 'ਤੇ ਚੜ੍ਹਾਊਂਗਾ, ਨਿਹੰਗ ਸਿੰਘਾਂ ਤੋਂ ਬਣਵਾ ਕੇ ਇੱਥੇ ਆਉਂਦੀਆਂ ਸੰਗਤਾਂ ਨੂੰ ਪਿਆਊਂਗਾ। ਫਿਰ ਵੀਰ ਦੀ ਉਹ ਇੱਛਾ ਸੀ ਜਿਹੜੀ ਪੂਰੀ ਹੋ ਗਈ ਅਤੇ ਉਹ ਆਪ ਜੀ ਨੂੰ ਇਸ ਲਈ ਦੱਸਦੇ ਹਾਂ ਕਿ ਕਿਸੇ ਹੋਰ ਵੀ ਵੀਰ ਭੈਣ ਦਾ ਭਲਾ ਹੋ ਸਕੇ। ਸ਼ਹੀਦਾਂ ਸਿੰਘਾਂ ਦੇ ਦਰ 'ਤੇ ਨਿਹੰਗ ਸਿੰਘ ਰਗੜਾ ਬਣਾਉਂਦੇ ਨੇ, ਉਹ ਦੁੱਧ ਦਾ ਅਤੇ ਕੁਛ ਕੁ ਸਮੱਗਰੀ ਪੈਂਦੀ ਹੈ, ਉਹ ਅੰਮ੍ਰਿਤ ਵੇਲੇ ਬਣਦਾ ਹੈ। ਇਹਦੇ ਉੱਤੇ ਸ਼ਹੀਦ ਸਿੰਘ ਬਹੁਤ ਜ਼ਿਆਦਾ ਮਿਹਰਬਾਨ ਹੁੰਦੇ ਨੇ, ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਇਹ ਬਹੁਤ ਹੀ ਪ੍ਰਿਆ ਚੀਜ਼ ਹੈ ਨੇ ਸ਼ਹੀਦਾਂ ਸਿੰਘਾਂ ਦੀ। ਇਹ ਜਿਸ ਤਰ੍ਹਾਂ ਦੇਗ ਨੂੰ ਬਹੁਤ ਜ਼ਿਆਦਾ ਮਹੱਤਵ ਦਿੱਤੀ ਜਾਂਦੀ ਹੈ ਘਰ ਦੇ ਵਿੱਚ, ਉਸੇ ਤਰ੍ਹਾਂ ਇਹ ਰਗੜੇ ਨੂੰ ਬਹੁਤ ਜ਼ਿਆਦਾ ਮਹੱਤਵ ਦਿੱਤੀ ਜਾਂਦੀ ਹੈ। ਸ਼ਹੀਦ ਸਿੰਘ ਇਸ ਦੇ ਉੱਤੇ ਬਹੁਤ ਖੁਸ਼ ਹੁੰਦੇ ਨੇ, ਮਿਹਰਬਾਨ ਹੁੰਦੇ ਨੇ। ਜੇ ਕਿਸੇ ਦਾ ਕੋਈ ਲੰਮੇ ਸਮੇਂ ਤੋਂ ਕੰਮ ਅੜਿਆ ਹੈ।
ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰੋ, ਸ਼ਹੀਦਾਂ ਸਿੰਘਾਂ ਦੇ ਦਰ 'ਤੇ ਅਰਦਾਸ ਬੇਨਤੀ ਕਰੋ ਕਿ ਮੈਂ ਆਪ ਦੀਆਂ ਸੰਗਤਾਂ ਨੂੰ ਰਗੜਾ ਪਿਆਊਂਗਾ, ਰਗੜਾ ਛਕਾਊਂਗਾ, ਮੇਰੀ ਇਹ ਇੱਛਾ ਹੈ ਜੋ ਪੂਰੀ ਹੋ ਜਾਵੇ। ਉਹ ਅੰਮ੍ਰਿਤ ਵੇਲੇ ਨਿਹੰਗ ਸਿੰਘ ਤਿਆਰ ਕਰਦੇ ਨੇ, ਬੜੇ ਹੀ ਪਿਆਰ ਨਾਲ ਤਿਆਰ ਕਰਦੇ ਨੇ, ਫਿਰ ਸੰਗਤਾਂ ਨੂੰ ਛਕਾਉਂਦੇ ਨੇ। ਤੁਸੀਂ ਵੀ ਕਿਤੇ ਜਾ ਕੇ ਅੰਮ੍ਰਿਤ ਵੇਲੇ ਉਹ ਪੀ ਕੇ ਵੇਖਿਓ, ਉਸ ਦੇ ਵਿੱਚ ਬਹੁਤ ਹੀ ਵਧੀਆ ਸਾਮੱਗਰੀਆਂ ਪਾਈਆਂ ਹੁੰਦੀਆਂ ਨੇ। ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਇਹ ਰਗੜਾ ਵੀ ਚੜ੍ਹਦਾ ਹੈ ਜੀ। ਜੇਕਰ ਕੋਈ ਤੁਹਾਡੀ ਕੋਈ ਲੰਮੇ ਸਮੇਂ ਤੋਂ ਕੋਈ ਅਰਦਾਸ ਹੈ, ਇੱਛਾ ਹੈ ਜੋ ਪੂਰੀ ਨਹੀਂ ਹੋ ਸਕਦੀ, ਤੁਸੀਂ ਵੀ ਇਸ ਤਰ੍ਹਾਂ ਰਗੜਾ ਸੁੱਖ ਸਿੱਖ ਸੁੱਖ ਲਵੋ ਅਤੇ ਆਪਣੀ ਮਨ ਦੀ ਇੱਛਾ ਹੈ ਕੋਈ ਅਧੂਰੀ ਹੈ, ਉਹ ਪੂਰੀ ਹੋ ਜਾਊਗੀ। ਜੇਕਰ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ ਤਾਂ ਚੁਪਹਿਰੇ ਸਾਹਿਬ ਵਿੱਚ ਪਰਮਾਤਮਾ ਬਹੁਤ ਮਿਹਰਬਾਨ ਹੁੰਦੇ ਨੇ, ਬਾਬਾ ਦੀਪ ਸਿੰਘ ਜੀ ਬਹੁਤ ਮਿਹਰਬਾਨ ਹੁੰਦੇ ਨੇ, ਕਿਉਂਕਿ ਸ਼ਹੀਦਾਂ ਸਿੰਘਾਂ ਦਾ ਪਹਿਰਾ ਦਿਨ ਪਰ ਰਾਤ ਚੌਵੀ ਘੰਟੇ ਲੱਗਿਆ ਰਹਿੰਦਾ ਹੈ। ਉਹ ਜੋ ਵੀ ਸੰਗਤਾਂ ਜਾਂਦੀਆਂ ਨੇ ਉਹਨਾਂ ਉੱਤੇ ਬਹੁਤ ਮਿਹਰਬਾਨ ਹੁੰਦੇ ਨੇ। ਜੇਕਰ ਆਪਾਂ ਸ਼ਹੀਦਾਂ ਸਿੰਘਾਂ ਨੂੰ ਅਮ ਯਾਦ ਕਰਕੇ ਕੋਈ ਅਰਦਾਸ ਵੀ ਕਰ ਲੈਂਦੇ ਹਾਂ ਤਾਂ ਉਹ ਵੀ ਆਪਣੀ ਪੂਰੀ ਹੋ ਜਾਂਦੀ ਹੈ। ਬਸ ਸੱਚੀ ਸ਼ਰਧਾ ਅਤੇ ਵਿਸ਼ਵਾਸ ਹੀ ਆਪਣੇ ਮਨ ਵਿੱਚ ਹੋਣਾ ਚਾਹੀਦਾ ਹੈ, ਹੋਰ ਕੁਛ ਨਹੀਂ ਜੀ। ਸਾਧ ਸੰਗਤ ਜੀ, ਜਿੰਨੀ ਆਪਣੇ ਅੰਦਰ ਸ਼ਰਧਾ ਹੈ ਓਨੀ ਹੀ ਛੇਤੀ ਆਪਣੀ ਮੁਰਾਦ ਹੈ ਜਿਹੜੀ ਉਹ ਪੂਰੀ ਹੁੰਦੀ ਹੈ। ਸਾਧ ਸੰਗਤ ਜੀ, ਆਪ ਵੀ ਜੁੜੋ ਅਤੇ ਆਪਣੇ ਬੱਚਿਆਂ ਨੂੰ ਵੀ ਜੋੜੋ ਗੁਰੂ ਘਰ ਦੇ ਨਾਲ, ਸਹੀ ਆਪਣੀ ਸਿੱਖੀ ਦੇ ਨਾਲ ਆਪਣਾ ਆਪਣੇ ਬੱਚਿਆਂ ਨੂੰ ਵੀ ਪ੍ਰੇਰਿਤ ਕਰੋ। ਬਾਣੀ ਵਿੱਚ ਬਹੁਤ ਤਾਕਤ ਹੈ ਸਾਧ ਸੰਗਤ ਜੀ, ਬਾਣੀ ਵਿੱਚ ਬਹੁਤ ਸ਼ਕਤੀ ਹੈ। ਜੇਕਰ ਤੁਸੀਂ ਆਪ ਆਪਣੇ ਪਰਿਵਾਰ ਨੂੰ ਵੀ ਜੋੜੋਗੇ, ਤੁਹਾਡੇ ਘਰ ਦੇ ਵਿੱਚ ਕਦੇ ਦੁੱਖ ਤਕਲੀਫ, ਦ ਦਰਿੱਦਰਤਾ, ਲੜਾਈ ਝਗੜਾ, ਕੋਈ ਇਹੋ ਜਿਹੀ ਚੀਜ਼ ਆਵੇਗੀ ਨਹੀਂ, ਕਿਉਂਕਿ ਉਸ ਘਰ 'ਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ। ਜਿੱਥੇ ਪੋਜੀਟਿਵ ਰੂਹਾਂ ਦਾ ਵਾਸ ਹੋ ਜਾਂਦਾ, ਉੱਥੇ ਨੈਗੇਟਿਵ ਚੀਜ਼ਾਂ ਆ ਹੀ ਨਹੀਂ ਸਕਦੀਆਂ, ਉਹਨਾਂ ਦੇ ਗੇਟ ਵਿੱਚੋਂ ਹੀ ਆ ਕੇ ਮੁੜ ਜਾਂਦੀਆਂ ਹੈ। ਬੇਸ਼ੱਕ ਕਿੰਨੀ ਮਰਜ਼ੀ ਕੋਈ ਕੋਸ਼ਿਸ਼ ਕਰ ਲਵੇ, ਪਰ ਉਹਨਾਂ ਦੇ ਦਰਵਾਜ਼ਾ ਨਹੀਂ ਟੱਪ ਸਕਦੀਆਂ। ਸਾਧ ਸੰਗਤ ਜੀ, ਜੇ ਕੋਈ ਗਲਤੀ ਹੋ ਗਈ ਹੋਈ ਤਾਂ ਮੁਆਫ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।